ਮਾਸਟਰ ਬਖਸ਼ੀराम ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਵੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀराम ਪਿੰਡ ਬੈਸਲ ਕਲਾਂ ਦਾ ਰਹਿਣ ਵਾਲਾ ਸੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਲੱਖ ਰੁਪਏ ਜਮ੍ਹਾਂ ਉੱਥੇ ਪਿਆ ਸੀ ਅੰਦਰ ਅਲਮਾਰੀ 'ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ ਪਤਾ ਲੱਗ ਗਿਆ ਸੀ ਵੀ ਇੱਕ ਜਸਮਦੀਪ ਕੌਰ ਆ ਡਾਕਟਰ ਭਜਨ ਸਿੰਘ ਤੇ ਇਹਦਾ ਹੀ ਬਰਾਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੀ ਦਾਮ ਜਦੋਂ ਮੱਛੀਬੜਾ ਸਾਹਿਬ ਨੂੰ ਆਇਆ ਸੀ ਉਹਦੀ ਘਹਿਰੀ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਅਸੀਂ ਇਹ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਜੀ ਇਹਨੂੰ ਗ੍ਰਿਫਤਾਰ ਕਿਥੋਂ ਕੀਤਾ ਜੀ ਫਿਰ ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮੱਛੀਬੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹ ਪੈਸੀਜਿਕ ਕਬਰ ਹੋਬੀ ਦੇ ਚੋਰੀ ਕੀਤੀ ਸੀ ਜੀ ਅਜੇ ਪੁੱਛ ਗਏ ਸੀ ਦੱਸਿਆ ਜੀ ਇਹਨਾਂ ਨੇ ਆਪੇ ਖਾਤੇ ਜਮ੍ਹਾਂ ਕਰਾ ਲਏ ਅੱਗੇ ਫਰਦਰ ਅਸੀਂ ਬੈਂਕਰ ਰਹੀਨ ਕਵੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲਾ ਕੇ ਤਾਂ ਕੋਈ ਖੁਲਾਸਾ ਹੋਇਆ ਜਿੱਦਾਂ ਤੋਂ ਕੋਈ ਕੀਤੀ ਹੋਰ ਗੱਲ ਤਾਂ ਉਹ ਵੀ ਪੁੱਛ ਗਏ ਸੀ ਤੇ ਹੁਣ ਜਾ ਕੇ ਮਾਨ ਜੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿਛ ਕਰਕੇ ਅਗਲੀ ਤਫਤੀਸ਼ ਅਮਲ ਚਲੇਵਾਂਗੇ ਕੋਈ ਹੋਰ ਮਾਮਲਾ ਇਹਨਾਂ ਤੇ ਦਰਜ ਹੋਵੇ ਉਹ ਤਫਤੀਸ਼ ਤਾਂ ਨਹੀਂ ਦੇਖਿਆ ਜਾਊਗਾ ਬੀ ਕਿ ਪੁੱਛ ਕਿਸ ਤੇ ਅੱਗੇ ਕੀ ਦੱਸ ਰਹੇ ਨੇ ਜੀ ਸਾਡੇ 31 ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਬੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀ ਰਾਮ ਪਿੰਡ ਬੈਸਲਕਲਾ ਦਾ ਰਹਿਣ ਵਾਲਾ ਜੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਤੋਂ 3 ਲੱਖ ਰੁਪਏ ਜਮਾ ਉੱਥੇ ਪਿਆ ਸੀ ਅੰਦਰ ਅਲਮਾਰੀ 'ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ ਪਤਾ ਲੱਗਿਆ ਸੀ ਵੀ ਇੱਕ ਜਸਮਦੀਪ ਕੌਰਾ ਡਾਕਟਰ ਭਜਨ ਸਿੰਘ ਤੇ ਇਹਦਾ ਹੀ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੀ ਦਾਮ ਜਿਹੜਾ ਮਛੀਵੜਾ ਸਾਹਿਬ ਨੂੰ ਆਇਆ ਸੀ ਉਹਦੀ ਗਹਿਰੇ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਅਸੀਂ ਇਹ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਜੀ ਇਹਨੂੰ ਗੁਸਤਾਖੀ ਤੋਂ ਕੀਤਾ ਜੀ ਫਿਰ ਇਨਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮੱਛੀਬੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹਨਾਂ ਦੇ ਪੈਸੇ ਜੀ ਰਿਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ ਜੀ ਅਜੇ ਪੁੱਛ ਗਏ ਸੀ ਦੱਸਿਆ ਜੀ ਇਹਨਾਂ ਨੇ ਆਪੇ ਖਾਤੇ ਜਮ੍ਹਾਂ ਕਰਾ ਲਏ ਅੱਗੇ ਫਰਦਰ ਅਸੀਂ ਬੈਂਕਰਾਂ ਇਹਨਾਂ ਕਵੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲੱਕੇ ਜਾਂ ਕੋਈ ਖੁਲਾਸਾ ਹੋ ਜਾਏ ਜਿੱਦਾਂ ਤੋਂ ਕੋਈ ਕੀਤੀ ਹੋਰ ਗੱਲ ਦੱਸਣਾ ਉਹ ਵੀ ਪੋਸ਼ੀਗਿਸ਼ਟੇ ਹੁਣ ਜਾ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਅਮਲ ਚਲੇਗਾ ਕੋਈ ਹੋਰ ਮਾਮਲਾ ਇਹਨਾਂ ਤੇ ਦਰਜ ਹੋਵੇ ਉਹ ਤਫਤੀਸ਼ ਤਾਂ ਨਹੀਂ ਦੇਖਿਆ ਜਾਊਗਾ ਵੀ ਕੀ ਪੁੱਛਗਿੱਛ ਤੇ ਅੱਗੇ ਕੀ ਦੱਸ ਰਹੇ ਨੇ